ਗੁੰਡਾ ਅਨਸਰ ਮੁਰਦਾਬਾਦ! ਗੁੰਡਾ
ਪ੍ਰੋਗਰਾਮ ਅੱਜ ਦਾ?
ਅੱਜ ਅਸੀਂ ਪਾਰਟੀ ਵੱਲੋਂ ਸਾਰੀਆਂ ਜਥੇਬੰਦੀਆਂ, ਆਸ਼ਾ worker, MNREGA worker, pensioner union, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਫੈਸਲਾ ਕੀਤਾ ਹੈ ਵੀ ਰਾਜੂ ਕੁਰਾਲੀਆ ਨੂੰ ਇਨਸਾਫ ਦਵਾਵਾਂਗੇ, ਕਿਉਂਕਿ ਉਹਦੇ ਘਰ ਤੇ ਕੁਝ ਸਮਾਜ ਵਿਰੋਧੀ ਅਨਸਰਾਂ ਨੇ ਭੰਨਤੋੜ ਕੀਤੀ ਸੀ। ਪਰ ਕੱਲ੍ਹ ਨੂੰ ਉਹਨਾਂ ਨੇ ਉੱਨੀ ਤਰੀਕ ਦੇ ਵਿੱਚ ਹੀ ਪਰਚਾ ਦਰਜ ਕਰਕੇ ਸਾਨੂੰ ਐਫ ਆਈ ਆਰ the copy ਦੇ ਦਿੱਤੀ ਤੇ ਅੱਜ ਅਸੀਂ ਫਿਰ ਫੈਸਲਾ ਕੀਤਾ ਕਿ ਕਲਕੱਤੇ ਦੇ ਵਿੱਚ ਜਿਹੜੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਕਤਲ ਕਰ ਦਿੱਤਾ ਔਰ ਹਸਪਤਾਲ ਦੇ ਅੰਦਰ ਕਿਸੇ ਦੀ ਸੁਰੱਖਿਆ ਨਹੀਂ, ਖਾਸ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਆਉਣ ਡਈ ਸੀ। ਤਿੰਨ ਮੰਜ਼ਿਲਾ ਹਸਪਤਾਲ ਆ, ਸਿਰਫ ਇੱਕ ਗਨਮੈਨ ਹੈ। ਸਾਡੇ ਇੱਥੇ ਹਸਪਤਾਲ ਦੇ ਅੰਦਰ ਕੋਈ ਵੀ ਨਹੀਂ। ਰਾਤ ਨੂੰ ਜਦੋਂ ਡਿਊਟੀ ਕਰਦੀਆਂ ਭੈਣਾਂ, ਉਹ ਬਹੁਤ ਮੁਸ਼ਕਲ ਆ ਰਹੀ ਆ। ਸ਼ਰਾਬੀ ਬੰਦੇ ਤੁਰੇ ਫਿਰਦੇ ਆ, ਨਸ਼ਈ ਤੁਰੇ ਫਿਰਦੇ ਆ ਔਰ ਵਿਸ਼ੇਸ਼ ਤੌਰ ਤੇ ਜਿਹੜੀ ਆਸ਼ਾ ਵਰਕਰ, ਜਿਨ੍ਹਾਂ ਦੀ ਚੌਵੀ ਘੰਟੇ ਡਿਊਟੀ ਆ, ਜਦੋਂ ਇਹ ਪਿੰਡਾਂ 'ਚ ਜਾਂਦੀਆਂ, ਲੋਕਾਂ 'ਚ ਜਾਂਦੀਆਂ, ਤਾਂ ਇਹਨਾਂ ਨੂੰ ਸੇਫ ਨਹੀਂ ਹੈ। ਇਹਨਾਂ ਦੀ ਸੇਫਟੀ ਵਾਸਤੇ ਅਸੀਂ ਅੱਜ ਫੈਸਲਾ ਕੀਤਾ, ਮੰਗ ਕੀਤੀ ਹੈ ਸਰਕਾਰ ਤੋਂ ਕਿ ਹੈਲਥ ਮਹਿਕਮੇ ਨੂੰ ਵਿਸ਼ੇਸ਼ ਤੌਰ ਤੇ ਸੇਫਟੀ ਦਿੱਤੀ ਜਾਵੇ, ਇਹ ਸੁਰੱਖਿਅਤ ਹੋਣ ਤੇ ਸੁਰੱਖਿਅਤ ਹੋ ਕੇ ਆਪਣਾ ਕਾਰੋਬਾਰ ਕਰਨਗੀਆਂ। ਜੇ ਸੁਰੱਖਿਆ ਨਹੀਂ ਦਿੱਤੀ ਜਾਂਦੀ ਤੇ ਲਾਜ਼ਮੀ ਤੌਰ ਤੇ ਸਾਨੂੰ ਸਰਕਾਰ ਦੇ ਖਿਲਾਫ, ਭਾਵੇਂ ਉਹ ਆਮ ਆਦਮੀ ਪਾਰਟੀ ਦੀ ਹੋਵੇ, ਭਾਵੇਂ ਬੀਜੇਪੀ ਦੀ ਹੋਵੇ, ਇਹਨਾਂ ਵਿਰੁੱਧ ਡਟ ਕੇ ਲੜਾਂਗੇ ਔਰ ਓਨਾ ਚਿਰ ਲੜਦੇ ਰਵਾਂਗੇ ਜਿੰਨਾ ਚਿਰ ਸਾਡੀ ਇਹਨਾਂ ਭੈਣਾਂ ਨੂੰ ਇਨਸਾਫ ਨਹੀਂ ਮਿਲਦਾ ਔਰ ਇਨਸਾਫ ਤੱਕ ਲੜਾਈ ਬਾਦਸਤੂਰ ਜਾਰੀ ਰਹੇਗੀ।
ਪ੍ਰੋਗਰਾਮ ਅੱਜ ਦਾ?
ਅੱਜ ਅਸੀਂ ਪਾਰਟੀ ਵੱਲੋਂ ਸਾਰੀਆਂ ਜਥੇਬੰਦੀਆਂ, ਆਸ਼ਾ worker, MNREGA worker, pensioner union, ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਫੈਸਲਾ ਕੀਤਾ ਹੈ ਵੀ ਰਾਜੂ ਕੁਰਾਲੀਆ ਨੂੰ ਇਨਸਾਫ ਦਵਾਵਾਂਗੇ, ਕਿਉਂਕਿ ਉਹਦੇ ਘਰ ਤੇ ਕੁਝ ਸਮਾਜ ਵਿਰੋਧੀ ਅਨਸਰਾਂ ਨੇ ਭੰਨਤੋੜ ਕੀਤੀ ਸੀ। ਪਰ ਕੱਲ੍ਹ ਨੂੰ ਉਹਨਾਂ ਨੇ ਉੱਨੀ ਤਰੀਕ ਦੇ ਵਿੱਚ ਹੀ ਪਰਚਾ ਦਰਜ ਕਰਕੇ ਸਾਨੂੰ ਐਫ ਆਈ ਆਰ the copy ਦੇ ਦਿੱਤੀ ਤੇ ਅੱਜ ਅਸੀਂ ਫਿਰ ਫੈਸਲਾ ਕੀਤਾ ਕਿ ਕਲਕੱਤੇ ਦੇ ਵਿੱਚ ਜਿਹੜੀ ਡਾਕਟਰ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਕਤਲ ਕਰ ਦਿੱਤਾ ਔਰ ਹਸਪਤਾਲ ਦੇ ਅੰਦਰ ਕਿਸੇ ਦੀ ਸੁਰੱਖਿਆ ਨਹੀਂ, ਖਾਸ ਤੌਰ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਆਉਣ ਡਈ ਸੀ। ਤਿੰਨ ਮੰਜ਼ਿਲਾ ਹਸਪਤਾਲ ਆ, ਸਿਰਫ ਇੱਕ ਗਨਮੈਨ ਹੈ। ਸਾਡੇ ਇੱਥੇ ਹਸਪਤਾਲ ਦੇ ਅੰਦਰ ਕੋਈ ਵੀ ਨਹੀਂ। ਰਾਤ ਨੂੰ ਜਦੋਂ ਡਿਊਟੀ ਕਰਦੀਆਂ ਭੈਣਾਂ, ਉਹ ਬਹੁਤ ਮੁਸ਼ਕਲ ਆ ਰਹੀ ਆ। ਸ਼ਰਾਬੀ ਬੰਦੇ ਤੁਰੇ ਫਿਰਦੇ ਆ, ਨਸ਼ਈ ਤੁਰੇ ਫਿਰਦੇ ਆ ਔਰ ਵਿਸ਼ੇਸ਼ ਤੌਰ ਤੇ ਜਿਹੜੀ ਆਸ਼ਾ ਵਰਕਰ, ਜਿਨ੍ਹਾਂ ਦੀ ਚੌਵੀ ਘੰਟੇ ਡਿਊਟੀ ਆ, ਜਦੋਂ ਇਹ ਪਿੰਡਾਂ 'ਚ ਜਾਂਦੀਆਂ, ਲੋਕਾਂ 'ਚ ਜਾਂਦੀਆਂ, ਤਾਂ ਇਹਨਾਂ ਨੂੰ ਸੇਫ ਨਹੀਂ ਹੈ। ਇਹਨਾਂ ਦੀ ਸੇਫਟੀ ਵਾਸਤੇ ਅਸੀਂ ਅੱਜ ਫੈਸਲਾ ਕੀਤਾ, ਮੰਗ ਕੀਤੀ ਜਾਵੇ ਸਰਕਾਰ ਤੋਂ ਕਿ ਹੈਲਥ ਮਹਿਕਮੇ ਨੂੰ ਵਿਸ਼ੇਸ਼ ਤੌਰ ਤੇ ਸੇਫਟੀ ਦਿੱਤੀ ਜਾਵੇ, ਇਹ ਸੁਰੱਖਿਅਤ ਹੋਣ ਤੇ ਸੁਰੱਖਿਅਤ ਹੋ ਕੇ ਆਪਣਾ ਕਾਰੋਬਾਰ ਕਰਨਗੀਆਂ। ਜੇ ਸੁਰੱਖਿਆ ਨਹੀਂ ਦਿੱਤੀ ਜਾਂਦੀ ਤੇ ਲਾਜ਼ਮੀ ਤੌਰ ਤੇ ਸਾਨੂੰ ਸਰਕਾਰ ਦੇ ਖਿਲਾਫ, ਭਾਵੇਂ ਉਹ ਆਮ ਆਦਮੀ ਪਾਰਟੀ ਦੀ ਹੋਵੇ, ਭਾਵੇਂ ਬੀਜੇਪੀ ਦੀ ਹੋਵੇ, ਇਹਨਾਂ ਵਿਰੁੱਧ ਡਟ ਕੇ ਲੜਾਂਗੇ ਔਰ ਓਨਾ ਚਿਰ ਲੜਦੇ ਰਵਾਂਗੇ ਜਿੰਨਾ ਚਿਰ ਸਾਡੀ ਇਹਨਾਂ ਭੈਣਾਂ ਨੂੰ ਇਨਸਾਫ ਨਹੀਂ ਮਿਲਦਾ, ਔਰ ਇਨਸਾਫ ਤੱਕ ਲੜਾਈ ਬਾਦਸਤੂਰ ਜਾਰੀ ਰਹੇਗੀ।